ਹੋ ਗਿਆ, NSA ਹੋਰ ਵਧਾਤੀ, ਖੂਨ ਦੀਆਂ ਉਲਟੀਆਂ ਕਰਦੇ ਨੇ। ਉਹਨੇ ਕਿੰਨੇ ਤੁਹਾਡੇ ਵਰਗਿਆਂ ਦੇ ਜੂੜੇ ਰਖਾਤੇ, ਕਿੰਨਿਆਂ ਦਸਤਾਰਾਂ ਬੰਨ੍ਹਾਤੀਆਂ, ਕਿੰਨਾ ਚਿੱਟਾ ਛਡਾਤਾ। ਤੇ ਅੱਜ ਸਾਡੇ ਲੋਕ ਉਹਦੇ ਵਾਰੀ ਘਰਾਂ 'ਚ ਕੁੰਡੇ ਲਾ ਕੇ ਬਹਿ ਗਏ ਯਾਰ। ਸਾਡੇ ਲਈ ਲੜੂਗਾ ਕੌਣ ਇੱਥੇ ਉੱਠ ਕੇ? ਅਸੀਂ ਮਰਨ ਤੋਂ ਬਾਅਦ ਬੰਦੇ ਦੇ ਭੋਗ ਤੇ ਇਕੱਠ ਕਰ ਲੈਂਦੇ ਹਾਂ, ਬਰਸੀਆਂ ਤੇ ਇਕੱਠ ਕਰ ਲੈਂਦੇ ਹਾਂ। ਮਰਨ ਤੋਂ ਬਾਅਦ ਬੰਦਾ ਕਹਿੰਦਾ ਬਹੁਤ ਘੈਂਟ ਸੀ, ਵਧੀਆ ਬੰਦਾ ਸੀ। ਮਰਨ ਤੋਂ ਬਾਅਦ ਕੀ ਫਾਇਦਾ? ਸਾਡੇ ਕੋਲ ਬੰਦੇ ਰਹਿ ਕਿੰਨੇ? ਅਸੀਂ ਤੁਹਾਨੂੰ ਹੋਰ ਗੱਲ ਦੱਸਦਾ, ਏਜੰਸੀਆਂ ਐਡੀ ਗੰਦੀ ਖੇਡ ਖੇਡਦੀਆਂ, ਜਿਹੜਾ ਬੰਦਾ ਤੁਹਾਡੇ ਲਈ ਲੜਦਾ, ਉਸ ਬੰਦੇ ਦੇ ਕਿਰਦਾਰ ਨੂੰ ਤੁਹਾਡੇ 'ਚ ਮਾਰ ਦਿੰਦੇ ਨੇ, ਉਹਨੂੰ ਬਦਨਾਮ ਕਰ ਦਿੰਦੇ ਨੇ। ਤੁਹਾਡੇ ਯਾਦ ਹੋਣਾ, ਜਦੋਂ ਅੰਮ੍ਰਿਤਪਾਲ ਦੇ ਮਗਰ ਪੁਲਿਸ ਲੱਗੀ ਸੀ ਨਾ, 18 ਮਾਰਚ ਦੀ ਗੱਲ ਹੈ, ਉਦੋਂ ਬਾਅਦ ਪ੍ਰਾਪੇਗੰਡਾ ਕੀ ਚੱਲਿਆ ਸੀ? ਉਹ ਚੋਲਾ ਲਾਹ ਕੇ ਭੱਜ ਗਿਆ, ਉਹ ਸ੍ਰੀ ਸਾਹਿਬ ਸਿੱਟ ਕੇ ਭੱਜ ਗਿਆ, ਹਨਾ, ਉਹਨੇ ਵਾਲ ਕਟਾ ਲਏ, ਵੀ ਉਹਦੇ ਕਿਰਦਾਰ ਨੂੰ ਮਾਰ ਦਿੱਤਾ।
ਉਹ ਕਹਿੰਦੇ ਨਾ ਵੀ ਅੰਮ੍ਰਿਤਪਾਲ ਸਿੰਘ ਜੇ ਸਿੰਘ ਹੁੰਦਾ, ਠੀਕ ਆ, ਉਹ ਭੱਜਦਾ ਨਾ। ਮੈਂ ਕਿਹਾ ਭੱਜਿਆ ਨਹੀਂ ਸੀ ਉਹ। ਮੈਂ ਕਿਹਾ ਪੁਲਿਸ ਵਾਲਿਆਂ ਨੇ ਜਦੋਂ ਉਹ ਜਾ ਰਿਹਾ ਸੀ, ਕਿਸੇ ਦੇ ਇਕੱਠ ਤੇ ਜਾ ਰਿਹਾ ਸੀ, ਮੈਂ ਕਿਹਾ ਘੇਰ ਕੇ ਉਹਨਾਂ ਗੱਡੀ ਰੋਕ ਕੇ ਉਹਨਾਂ ਫੜ ਲਿਆ, ਗ੍ਰਿਫਤਾਰ ਕਰ ਲਿਆ।
ਸਮੇਂ ਦੇ ਹਾਲਾਤ ਬਹੁਤ ਤਰ੍ਹਾਂ ਦੇ ਹੁੰਦੇ ਆ। ਕਈ ਵਾਰ ਸਾਡੇ ਗੁਰੂਆਂ ਨੂੰ ਵੀ ਨਿਕਲਣਾ ਪੈ ਗਿਆ ਸੀਗਾ, ਕਈ ਵਾਰ ਲੜਦੇ ਯੋਧਿਆਂ ਨੂੰ ਵੀ ਮੈਦਾਨ ਦੇ ਵਿੱਚੋਂ, ਕਈ ਵਾਰੀ ਮੋਰਚੇ ਦੇ ਵਿੱਚੋਂ ਇੱਧਰ ਉੱਧਰ ਹੋਣਾ ਪੈਂਦਾ ਹੁੰਦਾ। ਲੜਾਈ ਕੀ ਹੁੰਦੀ ਹੈ, ਸੰਘਰਸ਼ ਕੀ ਹੁੰਦਾ ਹੈ? ਇੱਕ ਕਦਮ ਅੱਗੇ, ਦੋ ਕਦਮ ਪਿੱਛੇ, 10 ਕਦਮ ਅੱਗੇ, ਪੰਜ ਕਦਮ ਪਿੱਛੇ, ਲੜਾਈ ਐਂ ਲੜੀ ਜਾਂਦੀ ਹੈ। ਪਰ ਸਾਡੇ ਦਿਮਾਗ ਦੇ ਵਿੱਚ ਲਗਾਤਾਰ।